ਗੁਰਦਾਸਪੁਰ ਦੇ ਕਸਬਾ ਕਾਨੂੰਵਾਂ ਦੀ ਇੱਕ ਬਜ਼ੁਰਗ ਔਰਤ ਨੂੰ ਉਸਦੇ ਪੁੱਤਰਾਂ ਨੇ ਘਰ ਤੋਂ ਬਾਹਰ ਕੱਢ ਦਿੱਤਾ ਹੈ ਜਿਸ ਕਾਰਨ ਬਜ਼ੁਰਗ ਔਰਤ ਪਿਛਲੇ 4 ਦਿਨਾਂ ਤੋਂ ਗਲੀ ਵਿੱਚ ਰਹਿ ਕੇ ਗੁਜ਼ਾਰਾ ਕਰ ਰਹੀ ਹੈ ਇਸ ਸਬੰਧੀ ਜਾਣਕਾਰੀ ਦਿੰਦਿਆਂ ਪਿੰਡ ਦੇ ਸਰਪੰਚ ਠਾਕੁਰ ਆਫਤਾਬ ਸਿੰਘ ਨੇ ਦੱਸਿਆ ਕਿ ਕਾਨਵੈਂਟ ਸਕੂਲ ਦੇ ਨੇੜੇ ਰਹਿਣ ਦੀ 85 ਸਾਲਾ ਬਜ਼ੁਰਗ ਔਰਤ ਕਮਲੋ ਦੇਵੀ ਨੂੰ ਉਸਦੇ ਪੁੱਤਰਾਂ ਨੇ ਘਰ ਤੋਂ ਬਾਹਰ ਕੱਢ ਦਿੱਤਾ ਹੈ ਜਿਸ ਕਾਰਨ ਕਮਲੋ ਦੇਵੀ ਦੀ ਹਾਲਤ ਤਰਸਯੋਗ ਬਣੀ ਹੋਈ ਹੈ ਉਹਨਾਂ ਨੇ ਦੱਸਿਆ ਕਿ ਕਮਲੋ ਦੇਵੀ ਦੇ ਤਿੰਨ ਪੁੱਤਰ ਹਨ ਜਿਨ੍ਹਾਂ ਨੇ ਕਮਲੋ ਦੇਵੀ ਮਕਾਨ ਦੀ ਆਪਸ ਵਿੱਚ ਵੰਡ ਕਰਕੇ ਮਾਤਾ ਨੂੰ ਘਰ ਤੋਂ ਬਾਹਰ ਕਰ ਦਿੱਤਾ ਹੈ ਤੋਂ ਲੋ ਕਿਹਾ ਵੀ 50 ਸਾਲ ਹੋ ਗਏ ਚ ਰੰਦਿਆਂ ਨੂੰ ਆਹ ਦੁਕਾਨਾਂ ਦਿੱਤੀਆਂ ਪੁੱਤ ਉਹਨੇ ਦਿੱਤੀ ਗਏ ਦਿੱਤੀ ਇਹਨੂੰ ਦਿੱਤੀ ਆਏ ਤਾਂ ਆਏ ਦੂਤ ਪਲਾ ਕੇ ਆਲੇ ਕੰਮ ਕਰ ਲਿਆ ਮੈਨੂੰ ਕੀ ਪਤਾ ਮੇਰੇ ਨਾਲ ਇੰਨੀ ਕਰਦਾ ਨਹੀਂ ਹੋਣੀ ਹੈ ਬਹਿਣਾ ਬਹੁਤ ਬਾਦੀ ਬਹੁਤ ਕਰਦਾ ਨਹੀਂ ਹੋਗੀ ਤਿੰਨ ਬੱਚੇ ਦੋ ਕੁੜੀਆਂ ਹੁਣ ਚਾਰ ਦਿਨ ਹੋ ਗਏ ਮੈਂ ਇੱਥੇ ਬੈਠੀ ਨਹੀਂ ਬੂਆ ਖੋਲਿਆ ਕੰਦੇ ਵਿੱਚ ਦਿੱਤਾ ਹਾਂ ਅੱਛਾ ਆਹ ਚਾਰ ਦਿਨ ਹੋ ਗਏ ਤੇ ਰਾਤ ਮੇਰੇ ਨਾਲ ਇੱਕ ਸੱਤਾਂ ਤਰਕਾਰੀ ਹੈ ਨਾ ਮੇਰੇ ਮੇਰੇ ਮੈਂ ਬੰਦਾ ਮਰ ਗਿਆ ਤੇ ਮੈਂ ਤੇ ਜਿੰਨੀ ਹੈ ਨਾ سارے دن نے اپنا کمر ملنا چاہیے بندہ بن کے کرا سال ہو گئے ਆ ਤੇ ਵਾਲ ਹੋ ਗਏ ਮੈਂ ਤੇ ਗਾਡੀ ਨੂੰ ਮੈਂ ਨਾ ਟੱਕੇ ਨਹੀਂ ਖਾਦੇ ਮੇਰਾ ਬੰਦਾ ਕਹਿੰਦਾ ਇੱਥੇ ਦੁਕਾਨ ਦਾ ਛੱਡੀ ਮੈਂ ਦੁਕਾਨ ਕਰਦੀ ਰਹੀ ਮੈਂ ਇੱਕ ਮੇਟੀਆਂ ਪਾਉਂਦੀ ਰਹੀ ਆ ਮੈਂ ਆਪਣੀ ਰੋਟੀ ਖਾਂਦੀ ਰਹੀ ਆ ਇਹਨਾਂ ਕੋਲ ਮੈਂ ਆਪਣੀ ਰੋਟੀ ਨਹੀਂ ਜਾਂਦੀ ਨਹੀਂ ਨਹੀਂ ਜਾਂਦੀ ਇੱਕ ਬੁੱਤ ਮਾਂ ਨਹੀਂ ਪਾੜੀ ਜਾਂਦੀ ਸਾਂ ਮੇਰੇ ਮਿਲਣਾ ਚਾਹੀਦਾ ਹਾਂ ਇਹ ਰੋਟੀ ਪਾਣੀ ਮਿਲਣਾ ਚਾਹੀਦਾ ਕੱਲ ਨਹੀਂ ਰੋਟੀ ਪਾਣੀ ਦੇਣਗੇ ਮੈਂ ਆਪੇ ਬਣਾ ਲਾਂਗੇ ਘਰੋਂ ਗੱਡੇ ਨੂੰ ਇਹਦਾ ਮੁੰਡਾ ਹੈਗਾ ਪ੍ਰੀਤਮ ਸਿੰਘ ਕਚਨਾਵ ਦਾ ਕਾਕਾ ਤਿੰਨ ਚਾਰ ਦਿਨ ਪਹਿਲਾਂ ਮੈਂ ਵੀ ਕਿਹਾ ਭਾਜੀ ਇਹਨਾਂ ਨੂੰ ਆਪਣੇ ਕੋਈ ਘਰ ਵਾੜੋ ਉਹ ਕਹਿੰਦੇ ਨਹੀਂ ਅਸੀਂ ਅੱਗੇ ਜਗਾ ਸੇਲ ਕਰਤੀਏ ਜਗਾ ਇਹ ਸੇਲ ਨਹੀਂ ਹੋ ਸਕਦੀ ਕਿਉਂਕਿ ਇਹ ਜਗਾ ਜਿਹੜੀ ਪੰਚਾਇਤ ਨੇ ਅਜ ਤੋਂ 50 ਸਾਲ ਪਹਿਲਾਂ ਪਲੋਟ ਦਿੱਤੇ ਤੇ ਇਹਨਾਂ ਮਾਤਾ ਹੁਣਾਂ ਦੇ ਘਰ ਵਾਲ ਦੇ ਨਾਂ ਤੇ ਇਹ ਪਲੋਟ ਆ ਮਸਾਂਸਣ ਦੇ ਨਾਂ ਤੇ ਤੇ ਬਾਕੀ ਇਹੀ ਆਈਗਾ ਪ੍ਰਸ਼ਾਸਨ ਆ ਕਿ ਮੰਗ ਕਰਦੇ ਆ ਮਾਤਾ ਨੂੰ ਅੰਦਰ ਵੜਿਆ ਜਾਏ ਥੋੜੀ ਦੇਰ ਪਹਿਲਾਂ ਹੀ ਸਾਨੂੰ ਇੱਕ ਸੂਚਨਾ ਮਿਲੀ ਸੀ ਕਿ ਮਾਤਾ ਦੇ ਮੁੰਡਿਆਂ ਨੇ ਹੀ ਉਹਦੀਆਂ ਨੂਹਾਂ ਉਹਨਾਂ ਲੜਦੀਆਂ ਤੇ ਉਹਨਾਂ ਨੇ ਉਹਨੂੰ ਬਾਹਰ ਕੱਢ ਕੇ ਤੇ ਘਰ ਨੂੰ ਜੰਦਰਾ ਮਾਰਤਾ ਸੀਗਾ ਤੇ ਮੌਕੇ ਤੇ ਮੁਲਾਜ਼ਮ ਭੇਜਿਆ ਉਹਨਾਂ ਨੂੰ ਮਾਤਾ ਨੂੰ ਉੱਥੇ ਉਹਨਾਂ ਦਾ ਜੰਦਰਾ ਖਲਵਾ ਕੇ ਅੰਦਰਵਾੜਦਾ ਉਹਨਾਂ ਦਾ ਰਾਜ ਨਮਾ ਕਰਾਤਾ ਸੱਦੀਆਂ ਜਾਂ ਦੋਨੇ ਪਾਰਟੀਆਂ ਠਾਣੇ ਜੋ ਗੱਲ ਸਾਹਮਣੇ ਆਈ ਤੁਹਾਨੂੰ ਬਾਅਦ ਦੱਸਾਂਗਾ